ਸਾਡੀ ਵਿਦਿਆਰਥੀਆਂ ਦੀ ਜਥੇਬੰਦੀ ਹੈ ਕਾਲਜ 'ਚ ਤੇ ਅਸੀਂ ਟੀਚਰਾਂ ਨਾਲ ਇੱਥੇ ਹਮਾਇਤ ਦੇ ਵਿੱਚ ਉੱਤੇ ਆਏ ਹਾਂ। ਇਹਨਾਂ ਦੇ ਧਰਨੇ ਦੀ ਹਮਾਇਤ ਕਰਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਜਿਹੜੀ ਭਰਤੀ ਹੋਈ ਹੈ, ਹੋਣਾ ਤਾਂ ਇਹ ਚਾਹੀਦਾ ਸੀ ਕਾਲਜ ਦੇ ਵਿੱਚ, ਮਤਲਬ ਜਿਹੜੇ ਵੀਹ ਸਾਲਾਂ ਤੋਂ ਗੈਸਟ ਫੈਕਲਟੀ ਟੀਚਰ ਕਾਲਜ ਨੂੰ ਸਾਂਭ ਰਹੇ ਨੇ, ਇੱਥੋਂ ਦੇ ਵਿਦਿਆਰਥੀਆਂ ਨੂੰ ਸਾਂਭ ਰਹੇ ਨੇ।
ਕਈ ਸਾਲਾਂ ਤੋਂ ਆ ਜਿਹੜੀਆਂ ਹਰੇਕ ਤਰ੍ਹਾਂ ਦੀ ਐਕਟੀਵਿਟੀ ਪੜ੍ਹਾਉਣ ਦੇ ਨਾਲ ਨਾਲ ਐਨਐਸਐਸ, ਐਨਸੀਸੀ ਜਾਂ ਹੋਰ ਖੇਡਾਂ ਦੀਆਂ ਗਤੀਵਿਧੀਆਂ, ਬੱਚਿਆਂ ਦੀਆਂ ਪ੍ਰੀਖਿਆਵਾਂ, ਪੇਪਰ ਮਾਰਕ ਕਰਨੇ, ਅਸੈਸਮੈਂਟ ਬਣਾਉਣੀ, ਭਰਨੀ, ਪਿਛਲੇ ਲੰਮੇ ਸਮੇਂ ਤੋਂ ਲੈ ਕੇ ਜਿੰਨੀ ਦੇਰ ਤੋਂ ਭਰਤੀ ਨਹੀਂ ਹੋਈ ਉਨੀ ਦੇਰ ਤੋਂ ਗੈਸਟ ਫੈਕਲਟੀ ਜਿਹੜੇ ਹੈਗੇ ਆ ਅਸੀਂ ਅ, ਚੱਲ ਰਹੇ ਹੈਗੇ ਆ ਤੇ ਸਾਰਾ ਕੰਮ ਕਾਲਜਾਂ ਦਾ ਅਸੀਂ ਸੰਭਾਲਿਆ ਹੋਇਆ। ਪਿਛਲੀ ਚੰਨੀ ਸਰਕਾਰ ਨੇ ਜਿਹੜੀ ਭਰਤੀ ਕੱਢੀ ਸੀ ਗਿਆਰਾਂ ਸੌ ਅਠਵੰਜਾ ਦੀ, ਬਹੁਤ ਮਤਲਬ ਕਿ ਤਕਨੀਕੀ ਕਾਰਨਾਂ ਕਰਕੇ ਉਹਦੇ ਵਿੱਚ ਗਲਤੀਆਂ ਸੀਗੀਆਂ। ਉਹ ਗਲਤੀਆਂ ਕਰਕੇ ਉਹ ਭਰਤੀ ਇੱਕ ਵਾਰ ਰੱਦ ਹੋ ਗਈ ਸੀ ਤੇ ਦੁਬਾਰੇ ਡਬਲ ਬੈਂਚ ਦੇ ਉਹ ਕੇਸ ਨੇ ਜਿਹੜੇ ਜਿੱਤ ਕੇ ਆਏ ਨੇ, ਪਰ ਚੋਰਾਂ ਦੀ ਤਰ੍ਹਾਂ ਰਾਤਾਂ ਨੂੰ ਉਹਨਾਂ ਨੂੰ ਜੁਆਇਨ ਕਰਾਇਆ ਗਿਆ। ਉਹਦੇ ਤੇ ਵੀ ਇਹ ਗ- ਕਿੰਤੂ ਪਰੰਤੂ ਆ ਜਿਹੜਾ ਬਣਦਾ, ਪਰ ਮ, ਭਰਤੀ ਜਿਹੜੀ ਉਹਨਾਂ ਦੀ ਹੋਈ ਆ, ਕਾਲਜਾਂ ਦੇ ਵਿੱਚ ਜੁਆਇਨ ਕਰਾਇਆ ਉਹਨਾਂ ਨੂੰ, ਇਸ ਬਿਹਾਫ ਤੇ ਕਰਾਇਆ ਕਿ ਗੈਸਟ ਫੈਕਲਟੀ ਜਿਹੜੇ ਬੈਠੇ ਨੇ ਉਹਨਾਂ ਦੀਆਂ ਪੋਸਟਾਂ ਨੂੰ ਖਾਲੀ ਮੰਨਦੇ ਹੋਏ ਉਹਨਾਂ ਨੂੰ ਉੱਥੇ ਜਿਹੜਾ ਹੈਗਾ ਗਾ ਜੁਆਇਨ ਕਰਾਇਆ ਜਾਵੇ। ਇਹ ਸਰਾਸਰ ਗਲਤ ਹੈ। ਉਹਨਾਂ ਪੋਸਟਾਂ ਤੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕੰਮ ਕਰ ਰਹੇ ਆ, ਪਰ ਉਹ ਪੋਸਟਾਂ ਨੇ ਜਿਹੜੀਆਂ ਸਰਕਾਰ ਨੇ ਖਾਲੀ ਦਰਸਾ ਕੇ ਸਾਡੀਆਂ ਥਾਵਾਂ ਤੇ ਉਹਨਾਂ ਬੰਦਿਆਂ ਨੂੰ ਜੁਆਇਨ ਕਰਾਇਆਗਾ ਤੇ ਇਹ ਸਰਾਸਰ ਗਲਤ ਆ। ਅਸੀਂ ਇਹੀ ਡਿਮਾਂਡ ਕਰਦੇ ਹਾਂ ਵੀ ਪੋਸਟਾਂ ਦੀ ਗਿਣਤੀ ਆ ਜਿਹੜੀ ਉਹ ਵਧਾਈ ਜਾਵੇ।